ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਕਰੇਪ ਦੇ ਵਿੱਚ ਚਿਨੌਨ ਦੇ ਦੁਪੱਟਿਆਂ ਦੇ ਨਾਲ ਆਪਾਂ ਫੁਲਕਾਰੀ ਵਾਲੇ ਸੂਟ ਲੈ ਕੇ ਆਏ ਜੀ। ਬਹੁਤ ਸੋਹਣੇ ਜਾਗੋ ਤੇ ਪਾਉਣ ਲਈ ਸੂਟ ਹੈ, ਕਿਉਂਕਿ ਬਾਹਰ ਵਾਲੇ ਕਸਟਮਰ ਦੀ ਜ਼ਿਆਦਾਤਰ ਡਿਮਾਂਡ ਰਹਿੰਦੀ ਹੈ ਐਵੇਂ ਦੇ ਸੂਟਾਂ ਦੀ, ਕਿਉਂਕਿ ਐਵੇਂ ਦੇ ਸੂਟ ਹੈਗੇ ਫੁਲਕਾਰੀ ਵਾਲੇ ਜਿਹੜੇ ਸਦਾਬਹਾਰ ਸੂਟ ਹੈ। ਤੇ ਡਾਰਕ ਕਲਰ ਦੇ ਵਿੱਚ ਵੀ ਸੂਟ ਦਿਖਾਵਾਂਗੇ ਅੱਜ ਤੁਹਾਨੂੰ, ਲਾਈਟ ਕਲਰ ਦੇ ਵਿੱਚ ਆਪ ਦੇ ਤਿਆਰ ਕਰਾਏ ਹੋਏ ਸੂਟ ਹੈ ਜੀ ਆਪਣੇ ਇਹ। ਤੇ ਪ੍ਰਾਈਸ ਹੈਗਾ ਸਾਰੇ ਸੂਟਾਂ ਦਾ 4200, 4200 ਪ੍ਰਾਈਸ ਦੇ ਨਾਲ ਸੂਟ ਰਹਿਣਗੇ। ਤੇ ਕੋਰੀਅਰ ਚਾਰਜਿਸ ਹੈ ਅਲੱਗ ਤੋਂ ਹੋਣਗੇ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ ਜੀ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਜ਼ਿੰਗ ਕਰਨੀ ਹੈ, ਜਦ ਮਰਜ਼ੀ ਮੰਡੇ ਟੂ ਸੈਟਰਡੇ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ, ਸੰਡੇ ਸਾਡਾ ਕਲੋਜ਼ ਹੁੰਦਾ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ। ਜਿਵੇਂ ਇੱਕ ਨੰਬਰ ਤੇ ਸੂਟ ਦਿਖਾਉਂਦੀ ਹਾਂ, ਜਿਵੇਂ ਸਭ ਤੋਂ ਪਹਿਲਾਂ ਉਹਦੇ ਤੇ 1 ਨੰਬਰ, ਦੂਜੇ ਵਾਲੇ ਤੇ 2 ਨੰਬਰ, ਐਵੇਂ ਹਰੇਕ ਸੂਟ ਦੀ ਨੰਬਰਿੰਗ ਕਰੀ ਹੁੰਦੀ ਹੈ। ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਾਉਣੀ ਪੈਣੀ ਹੈ ਜੀ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰੇ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9:15 ਤੇ 9:30 ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ, ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਮਜੰਟਾ ਕਲਰ ਦੇ ਵਿੱਚ ਸੂਟ ਹੈ ਜੀ ਅੱਜ ਦਾ ਆਪਣਾ ਪਹਿਲਾ। ਇਹ ਕਰੇਪ ਤੇ ਆਪਾਂ ਤਿਆਰ ਕੀਤੇ ਹੋਏ ਆ ਸੂਟ, ਸਾਰੇ ਹੱਥ ਦੇ ਨਾਲ ਬਣੇ ਆ। ਹੈਂਡ ਵਰਕ ਦੇ ਵਿੱਚ ਫੁਲਕਾਰੀ ਵਾਲੇ ਸੂਟ ਹੈ, ਕੋਈ ਮਸ਼ੀਨੀ ਟਾਂਕਾ ਨਹੀਂ ਹੈਗਾ, ਸਾਰੇ ਹੈਂਡ ਵਰਕ ਦੇ ਵਿੱਚ ਸੂਟ ਹੈ। ਕਰੇਪ ਦੇ ਸੂਟ ਰਹਿਣਗੇ, ਪੂਰੇ 5 ਮੀਟਰ ਦੀ ਕੱਟ ਰਹੂਗੀ ਜੀ ਸੂਟ ਦੀ। ਮਜੰਟਾ ਕਲਰ ਹੈ, ਰਾਣੀ ਕਲਰ ਦੇ ਵਿੱਚ ਸੂਟ ਹੈ। ਸ਼ਰਟ ਦੇ ਉੱਪਰ ਦੇਖ ਸਕਦੇ ਹੋ ਤੁਸੀਂ, ਬੂਟੀ ਬਣੀ ਹੋਈ ਹੈ। ਤੇ ਘੇਰੇ ਤੇ ਬਾਰਡਰ ਹੈ ਜੀ। ਇਹ ਘੇਰਾ ਆ ਗਿਆ ਸ਼ਰਟ ਦਾ। ਘੇਰੇ ਤੇ ਬਹੁਤ ਸੋਹਣਾ ਹੈਵੀ ਘੇਰਾ ਬਣਿਆ, ਬਹੁਤ ਸੋਹਣਾ ਫੁਲਕਾਰੀ ਦੇ ਨਾਲ, ਜਿਹੜੀ ਪੂਰੀ ਪੁਸ਼ਤੈਨੀ ਆਪਣੀ ਟ੍ਰੈਡੀਸ਼ਨਲ ਫੁਲਕਾਰੀਆਂ, ਉਹ ਵਾਲੀ ਡਿਜ਼ਾਈਨ ਦੇ ਵਿੱਚ ਆਪਾਂ ਸੂਟ ਬਣਾਏ ਆ। ਤੇ ਨਾਲ ਬਾਜੂ ਤੇ ਵੀ ਵਰਕ ਹੈ ਜੀ ਸਾਰੇ ਸੂਟਾਂ ਦੇ। ਇਹ ਬਾਜੂ ਤੇ ਵਰਕ ਆ ਜਾਣਾ, ਇਹ ਬਾਜੂ ਤੇ ਆ ਜਾਣਾ। ਕਰੇਪ ਦਾ ਸੂਟ, ਪੂਰੇ 5 ਮੀਟਰ ਦੀ ਕੱਟ ਰਹੂਗੀ ਸੂਟ ਦੀ।
ਇਹ ਆ ਗਿਆ ਸੂਟ ਤੇ ਨਾਲ ਹੈਗੀ ਆ ਚਨੌਨ ਦਾ ਦੁਪੱਟਾ ਹੈ ਜੀ। ਨਾਲ ਦੁਪੱਟਾ ਦੇਖੋ ਕਿੰਨਾ ਪਿਆਰਾ। ਮੇਨ ਗੱਲ ਹੈ, ਦੁਪੱਟਾ ਪੂਰਾ 2.5 ਮੀਟਰ ਦਾ ਰਹੂਗਾ ਚਨੌਨ ਦੇ ਵਿੱਚ। ਦੁਪੱਟੇ ਦੇ ਵਿੱਚ ਵੀ ਜਿਵੇਂ ਸ਼ਰਟ ਦੇ ਵਿੱਚ ਬੂਟੀ ਸੀਗੀ, ਮਲਟੀ ਦੇ ਵਿੱਚ ਪੂਰੀ ਫੁਲਕਾਰੀ ਵਾਲੀ ਬੂਟੀ ਹੈ। ਤੇ ਬਾਰਡਰ ਦੇਖੋ ਕਿੰਨਾ ਚੌੜਾ ਬਣਿਆ। ਤੇ ਜਿਹੜੇ ਪੱਲੇ ਆ, ਉਹ ਸ਼ਰਟ ਤੇ ਜਿਹੜਾ ਪੱਲਾ ਹੈ, ਉਵੇਂ ਹੀ ਪੱਲੇ ਹੈਵੀ ਆ ਜੀ ਦੁਪੱਟੇ ਦੇ। ਇੱਕ ਤਰ੍ਹਾਂ ਦੀ ਫੁਲਕਾਰੀ ਹੋਏ ਜੀ ਇਹ ਵੀ ਪੂਰੀ। ਜਿਨ੍ਹਾਂ ਨੇ ਜਿਵੇਂ ਜਦ ਸੂਟ ਪਾਣਾ, ਤੁਸੀਂ ਸੂਟ ਪਾ ਸਕਦੇ ਹੋ। ਜੇ ਕਿਸੇ ਹੋਰ ਸੂਟ ਦੇ ਨਾਲ ਆਪਾਂ ਨੇ ਇਹ ਕੱਲੀ ਫੁਲਕਾਰੀ ਵੀ ਯੂਜ਼ ਕਰਨੀ ਹੈ, ਕੱਲੀ ਫੁਲਕਾਰੀ ਨੂੰ ਵੀ ਯੂਜ਼ ਕਰ ਸਕਦੇ ਹੋ। ਮੇਨ ਗੱਲ ਹੈ ਪ੍ਰੋਪਰ ਫਿਨਿਸ਼ਿੰਗ। ਦੇਖੋ, ਪੁੱਠੇ ਪਾਸੇ ਇੱਧਰ ਟਿਸ਼ੂ ਲਗਾ ਕੇ ਤੇ ਪ੍ਰੋਪਰ ਗੋਟਾ ਲਗਾ ਕੇ, ਦੇਖੋ ਬਰੀਕ ਬਹੁਤ ਸੋਹਣਾ ਗੋਟਾ ਲਗਾ ਕੇ ਫਿਨਿਸ਼ਿੰਗ ਕੀਤੀ ਹੋਈ ਹੈ। ਪੂਰੇ ਸਰਦਾਰੀ ਸੂਟ ਹੈ ਜੀ, ਦੁਪੱਟੇ ਦੀ ਪ੍ਰੋਪਰ ਫਿਨਿਸ਼ਿੰਗ ਹੈ ਤੇ ਕੁਝ ਵੀ ਤੁਹਾਨੂੰ ਸੂਟ ਤੇ ਲਗਾਉਣ ਦੀ ਲੋੜ ਨਹੀਂ, ਕਿਉਂਕਿ ਪੂਰਾ ਸੂਟ ਦੇਖੋ ਪੂਰਾ ਰੈਡੀ ਹੈ। ਰਾਣੀ ਕਲਰ ਦੇ ਵਿੱਚ ਕਰੇਪ ਦਾ ਸੂਟ ਹੈ, ਫੁਲਕਾਰੀ ਦੇ ਵਿੱਚ ਹੈਂਡ ਵਰਕ ਦੇ ਵਿੱਚ ਬਣਿਆ, 4200 ਪ੍ਰਾਈਸ ਦੇ ਨਾਲ ਜੀ, 4200 ਪ੍ਰਾਈਸ ਹੈ ਸੂਟ ਦਾ। ਤੇ ਇਹ ਅੱਜ ਡਾਰਕ ਕਲਰ ਤੁਹਾਨੂੰ ਪਹਿਲਾਂ ਦਿਖਾਵਾਂਗੇ, ਇਹ ਮਜੈਂਟਾ ਕਲਰ ਦੇ ਵਿੱਚ ਹੈ। ਨੈਕਸਟ ਆ ਗਿਆ ਬੜਾ ਸੋਹਣਾ ਮੋਰ ਪੰਖੀ ਜਿਹਾ ਕਲਰ ਹੈ, ਫਰੋਜ਼ੀ ਟੋਨ ਤੇ ਮੋਰ ਪੰਖੀ ਕਲਰ। ਠੀਕ ਹੈ ਕਲਰ ਪ੍ਰੋਪਰ। ਇਹ ਕਲਰ ਕਈ ਵਾਰੀ ਵੀਡੀਓ 'ਚ ਸਹੀ ਨਹੀਂ ਆਉਂਦਾ ਹੁੰਦਾ, ਪਰ ਜਿੱਥੇ ਹੁਣ ਮੈਂ ਬੰਦ ਸੂਟ ਰੱਖਿਆ, ਇੱਥੇ ਤੋਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਿਓ। ਥੋੜਾ ਜਿਹੜਾ ਮੋਰ ਪੰਖੀ ਕਲਰ ਦੇ ਵਿੱਚ ਫਰੋਜ਼ੀ ਹੁੰਦਾ, ਉਹ ਵਾਲਾ ਹੈ ਜੀ, ਮੋਰ ਪੰਖੀ ਟੋਨ ਦੇ ਵਿੱਚ ਫਰੋਜ਼ੀ ਕਲਰ। ਇਹਦਾ ਜਿਹੜਾ ਵਰਕ ਹੈ, ਬਾਕੀਆਂ ਦਾ ਸਾਰਿਆਂ ਦਾ ਵਰਕ, ਜਿੰਨੇ ਸੂਟ ਦਿਖਾਵਾਂਗੇ ਸਭ ਦਾ ਵਰਕ ਮਿਲਦਾ ਜੁਲਦਾ, ਪਰ ਸਿਰਫ ਇਹ ਵਾਲਾ ਸੂਟ ਹੈ, ਜਿਨ੍ਹਾਂ ਨੇ ਕਈ ਵਾਰੀ ਦੋ ਸੂਟ ਵੀ ਲੈਣੇ ਹੁੰਦੇ ਆ, ਤਾਂ ਤੁਸੀਂ ਇਹ ਦੋ ਸੂਟ ਵੀ ਲੈ ਸਕਦੇ ਹੋ, ਕਿਉਂਕਿ ਇਹਦਾ ਡਿਜ਼ਾਈਨ ਅਲੱਗ ਹੈ, ਹਰੇਕ ਸਾਰਿਆਂ ਤੋਂ ਅਲੱਗ ਹੈ ਜੀ ਇਹਦਾ ਡਿਜ਼ਾਈਨ। ਮੋਰ ਪੰਖੀ ਫਰੋਜ਼ੀ ਕਲਰ ਹੈ, ਵਿੱਚ ਦੇਖੋ ਬੂਟੀ ਦਾ ਵੀ ਡਿਜ਼ਾਈਨ ਅਲੱਗ ਹੈ, ਫੁਲਕਾਰੀ ਦੇ ਵਿੱਚ ਬਣਿਆ ਜੀ। ਬਹੁਤ ਸੰਘਣੀ ਬੂਟੀ ਪਾਈ ਹੈ ਸ਼ਰਟ ਦੇ ਵਿੱਚ ਵੀ, ਕੋਈ ਲੈਂਥ ਦਾ ਇਸ਼ੂ ਨਹੀਂ ਤੇ ਘੇਰੇ ਵੀ ਪੂਰੇ ਹੈ। ਇਹ ਦੇਖੋ, ਬਹੁਤ ਪਿਆਰਾ ਘੇਰਾ ਬਣਿਆ, ਬਾਜੂ ਤੇ ਵਰਕ ਆ ਜਾਣਾ, ਕਰੇਬ ਤੇ ਬਣਿਆ ਪੂਰਾ, 5 ਮੀਟਰ ਦੀ ਕੱਟ ਰਹੂਗੀ ਸੂਟ ਦੀ। ਇਹ ਸਪੈਸ਼ਲ ਆਪਾਂ ਵਿਆਹ ਫੰਕਸ਼ਨ ਦੇ ਲਈ, ਜਾਗੋ ਦੇ ਫੰਕਸ਼ਨ ਦੇ ਲਈ ਹੀ ਤਿਆਰ ਕਰਵਾਏ ਆ ਸੂਟ। ਤੇ ਨਾਲ ਹੈਗਾ ਦੇਖੋ ਚਨੌਨ ਦਾ ਦੁਪੱਟਾ। ਦੁਪੱਟੇ ਦੇ ਵਿੱਚ ਵੀ, ਸਾਰੇ ਦੁਪੱਟੇ ਦੇ ਵਿੱਚ ਸੰਘਣੀ ਬੂਟੀ ਹੈ ਤੇ ਫੋਰ ਸਾਈਡ ਦੇਖੋ ਕਿੰਨਾ ਪਿਆਰਾ ਬਾਰਡਰ ਬਣਿਆ ਤੇ ਪੱਲਿਆਂ ਤੇ ਵੀ ਇਸ ਦੇ ਬਾਰਡਰ ਹੀ ਹੈ। ਦੇਖੋ, ਫੋਰ ਸਾਈਡ ਬਹੁਤ ਪਿਆਰਾ ਬਾਰਡਰ ਹੈ ਤੇ ਪ੍ਰੋਪਰ ਫਿਨਿਸ਼ਿੰਗ, ਟਿਸ਼ੂ ਲਗਾ ਕੇ, ਲੇਸ ਲਗਾ ਕੇ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਹੈ। ਸਿਰ ਤੇ ਵੀ ਲਿਆ ਵਾ, ਬਹੁਤ ਸੋਹਣਾ ਲੱਗਣਾ ਜੀ। ਪੂਰੀ ਸਰਦਾਰੀ ਲੁੱਕ ਦੇ ਵਿੱਚ ਆਪਾਂ ਰੈਡੀ ਕਰਵਾਏ ਆ ਇਹ ਸੂਟ। ਇਹ ਲੁੱਕ ਆ ਜਾਣੀ ਸੂਟ ਦੀ, ਦੇਖੋ।
4200 ਪ੍ਰਾਈਸ ਹੈ ਜੀ, 4200 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਸਾਰੇ ਸੂਟ, ਜਿਹੜੇ ਸੂਟ ਤੁਹਾਨੂੰ ਅੱਜ ਦਿਖਾਵਾਂਗੇ, ਪੂਰੀ ਵੀਡੀਓ ਦਾ ਹੀ ਆਪਣਾ ਫੁਲਕਾਰੀ ਵਾਲੇ ਸੂਟਾਂ ਦਾ ਰੇਟ 4200 ਹੈ ਜੀ। ਤੇ ਨੈਕਸਟ ਕਲਰ ਆ ਗਿਆ ਮਰੂਨ ਕਲਰ। ਸਾਰੇ ਰੰਗ ਬਣਾਏ ਆਪਾਂ ਨੇ ਜਿਹੜੇ ਮੇਨ ਕਲਰ ਹੁੰਦੇ ਆ। ਮੈਰੂਨ ਕਲਰ ਦੇ ਵਿੱਚ ਕਰੇਪ ਦੇ ਸੂਟ, ਜਿਹੜਾ ਅਸਲੀ ਮੈਰੂਨ ਕਲਰ ਹੁੰਦਾ ਪ੍ਰੋਪਰ, ਉਹ ਵਾਲਾ ਕਲਰ ਹੈ ਜੀ। ਇਹ ਦੇਖੋ ਕਿੰਨਾ ਪਿਆਰਾ, ਇਹਦੀ ਵੀ ਡਿਜ਼ਾਈਨਿੰਗ ਅਲੱਗ ਹੈ ਜੀ, ਇਹਦਾ ਵੀ ਡਿਜ਼ਾਈਨ ਬਹੁਤ ਅਲੱਗ ਹੈ। ਵਿੱਚ ਹਲਕੀ ਹਲਕੀ ਦੇਖੋ ਕਿੰਨੀ ਸੋਹਣੀ ਬੂਟੀ ਹੈ ਤੇ ਘੇਰਾ ਦੇਖੋ ਕਿੰਨਾ ਪਿਆਰਾ ਬਣਿਆ, ਬਹੁਤ ਸੋਹਣਾ ਘੇਰਾ ਬਣਿਆ। ਅੱਜ ਕੱਲ੍ਹ ਆਨੰਦ ਕਾਰਜਾਂ ਤੇ ਵੀ ਥੋੜ੍ਹਾ ਟ੍ਰੈਂਡ ਆ ਗਿਆ ਵੀ ਫਿਰ ਬਾਅਦ ਚ ਜਿਵੇਂ ਗੁਰਦੁਆਰਾ ਸਾਹਿਬ ਆਪਾਂ ਸੂਟ ਪਾ ਕੇ ਆਨੰਦ ਕਾਰਜ ਕਰਵਾਉਣੇ ਹੁੰਦੇ ਆ, ਤਾਂ ਇੱਕ ਤਾਂ ਲਾਈਟ ਵੇਟ ਰਹਿੰਦਾ, ਫੁਲਕਾਰੀ ਵਾਲੇ ਸੂਟ ਹਮੇਸ਼ਾ ਲਾਈਟ ਵੇਟ ਰਹਿੰਦੇ ਆ, ਸਿਰ ਤੇ ਲੈਣਾ ਹੁੰਦਾ ਤਾਂ ਵੀ ਸੋਹਣਾ ਲੱਗਦਾ। ਵੀ ਆਪਾਂ ਤੁਸੀਂ ਆਨੰਦ ਕਾਰਜ ਲਈ ਵੀ ਲੈਣਾ ਤਾਂ ਅੱਜ ਕੱਲ੍ਹ ਕਾਫੀ ਟ੍ਰੈਂਡ ਹੈ ਜੀ ਫੁਲਕਾਰੀ ਵਾਲੇ ਸੂਟਾਂ ਦਾ। ਤੇ ਬਾਅਦ ਚ ਜਿਵੇਂ ਕੁੜੀਆਂ ਲਹਿੰਗਾ ਪਾ ਲੈਂਦੀਆਂ, ਪਹਿਲਾਂ ਆਨੰਦ ਕਾਰਜ ਕਰਾਉਣੇ ਹੁੰਦੇ ਗੁਰੂ ਘਰ ਜਾ ਕੇ, ਤਾਂ ਫੁਲਕਾਰੀ ਵਾਲਾ ਸੂਟ ਪਾਇਆ ਵਾ ਬਹੁਤ ਸੋਹਣਾ ਲੱਗਦਾ। ਦੇਖੋ ਬਾਜੂ ਤੇ ਵਰਕ ਹੈ, ਇਹ ਪੂਰੀ ਸ਼ਰਟ ਤੇ ਆ ਗਿਆ। ਮੈਰੂਨ ਕਲਰ ਦੇ ਵਿੱਚ ਸੂਟ ਹੈ। ਕਲਰ ਸਾਰੇ ਹੀ ਆਪਾਂ ਇੱਕ ਤੋਂ ਇੱਕ ਸੋਹਣੇ ਬਣਾਏ ਆ। ਤੇ ਨਾਲ ਹੈਗਾ ਚਨੌਨ ਦਾ ਹੀ ਦੁਪੱਟਾ। ਦੁਪੱਟੇ ਦੇ ਜਿਹੜੇ ਪੱਲੇ ਆ ਉਹ ਪੂਰੇ ਜਿਵੇਂ ਸ਼ਰਟ ਦੇ ਪੱਲਿਆਂ ਤੇ ਹੈਵੀ ਵਰਕ ਹੈ, ਉਵੇਂ ਵਰਕ ਹੈ। ਤੇ ਫੋਰ ਸਾਈਡ ਬਾਰਡਰ ਵੀ ਬਣਿਆ ਚਾਰੇ ਦੂਜੇ ਪਾਸੇ, ਤੇ ਵਿੱਚ ਬੂਟੀ ਵੀ ਹੈ ਤੇ ਪ੍ਰੋਪਰ ਟਿਸ਼ੂ ਦੇ ਨਾਲ ਫਿਨਿਸ਼ਿੰਗ ਕੀਤੀ ਹੋਈ ਹੈ। ਦੇਖੋ ਲੇਸ ਲਗਾ ਕੇ ਪੂਰੀ ਸਰਦਾਰੀ ਲੁੱਕ ਹੈ ਜੀ ਸੂਟਾਂ ਦੀ। ਪੂਰੇ 2.5-2.5 ਮੀਟਰ ਦੇ ਦੁਪੱਟੇ, ਇਹ ਲੁੱਕ ਆ ਜਾਣੀ। ਦੇਖੋ ਕਿੰਨਾ ਪਿਆਰਾ ਸੂਟ ਹੈ। 4200 ਪ੍ਰਾਈਸ ਦੇ ਨਾਲ, 4200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਇਹਦੇ ਵਿੱਚ ਔਰੇਂਜ ਕਲਰ। ਸਾਰੇ ਕਲਰ ਆਪਣੇ ਮੇਨ ਚੱਲਣ ਵਾਲੇ ਕਲਰ ਬਣਾਏ ਆਪਾਂ ਨੇ। ਇਹ ਦੇਖੋ ਔਰੇਂਜ ਕਲਰ ਦੇ ਵਿੱਚ, ਇਹ ਦਿਖਾਨੀ ਆ ਮੈਂ ਤੁਹਾਨੂੰ। ਸਾਰੇ ਕਰੇਪ ਤੇ ਰੈਡੀ ਕੀਤੇ ਆ ਚਨੌਨ ਦੇ ਦੁਪੱਟਿਆਂ ਦੇ ਨਾਲ। ਬਹੁਤ ਪਿਆਰਾ, ਵਿੱਚ ਬੂਟੀ ਹੈ। ਬਹੁਤ ਪਿਆਰੀ ਬੂਟੀ। ਘੇਰਾ ਦੇਖੋ ਕਿੰਨਾ ਸੋਹਣਾ ਬਣਿਆ ਇਹਦਾ। ਬਾਜੂ ਤੇ ਆ ਗਿਆ ਵਰਕ। ਸਾਰਾ ਹੱਥ ਦੇ ਬਣੇ ਆ ਜੀ ਇਹ ਪੂਰੇ ਫੁਲਕਾਰੀ ਦੇ ਸੂਟ ਆਪਣੇ, ਇਹ ਕਰੇਪ ਦੇ ਸੂਟ। ਤੇ ਨਾਲ ਹੈਗਾ ਚਨੌਨ ਦਾ ਦੁਪੱਟਾ। ਦੁਪੱਟੇ ਦੇ ਪੱਲਿਆਂ ਤੇ ਦੇਖੋ, ਸ਼ਰਟ ਦੇ ਪੱਲੇ ਤੇ ਆ ਜਿਵੇਂ ਹੈਵੀ ਕੰਮ, ਉਵੇਂ ਦੁਪੱਟੇ ਦੇ ਪੱਲਿਆਂ ਤੇ ਵਿੱਚ ਸਾਰੇ ਦੁਪੱਟੇ ਦੇ ਵਿੱਚ ਬੂਟੀ ਹੈ ਤੇ ਫੋਰ ਸਾਈਡ ਵੀ ਬਹੁਤ ਪਿਆਰਾ ਬਾਰਡਰ ਬਣਿਆ ਪ੍ਰੋਪਰ। ਦੇਖੋ ਬਹੁਤ ਸੋਹਣੀ ਫਿਨਿਸ਼ਿੰਗ ਕੀਤੀ ਹੋਈ ਹੈ ਦੁਪੱਟੇ ਦੀ, ਪੂਰੀ ਟਿਸ਼ੂ ਲਗਾ ਕੇ ਇਹ ਲੁੱਕ ਆ ਜਾਣੀ ਹੈ। ਦੇਖੋ ਕਿੰਨਾ ਪਿਆਰਾ ਸੂਟ।
4200 ਪ੍ਰਾਈਸ ਦੇ ਨਾਲ, 4200 ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਫਰੋਜ਼ੀ ਕਲਰ, ਜਿਹੜਾ ਅਸਲੀ ਫਰੋਜ਼ੀ ਕਲਰ ਹੁੰਦਾ। ਜਿਹੜਾ ਮੈਂ ਪਹਿਲਾਂ ਫਰੋਜ਼ੀ, ਉਹ ਮੋਰ ਪੰਖੀ ਟੋਨ ਤੇ ਸੀਗਾ ਫਰੋਜ਼ੀ ਜਿਹੜਾ ਪਹਿਲਾਂ ਦਿਖਾਇਆ ਸੀ। ਇਹ ਪ੍ਰੋਪਰ ਜਿਹੜਾ ਅਸਲੀ ਫਰੋਜ਼ੀ ਕਲਰ ਹੁੰਦਾ ਆਪਣਾ, ਉਹ ਵਾਲਾ ਕਲਰ ਹੈ ਜੀ। ਸਾਰੇ ਕਲਰ ਇੱਕ ਤੋਂ ਇੱਕ ਸੋਹਣੇ। ਕਰੇਪ ਦੇ ਸੂਟ, ਪੂਰੇ 5 ਮੀਟਰ ਦੀ ਕੱਟ ਰਹੂਗੀ ਜੀ ਸੂਟ ਦੀ। ਵਿੱਚ ਦੇਖੋ ਸ਼ਰਟ ਦੇ ਬਹੁਤ ਸੋਹਣੀ ਬੂਟੀ ਹੈ ਤੇ ਘੇਰਾ ਪੂਰਾ ਫੁਲਕਾਰੀ ਦੇ ਵਿੱਚ ਪੂਰਾ ਘੇਰਾ ਬਣਿਆ, ਸਾਰਾ ਹੱਥ ਦੇ ਨਾਲ ਬਣਿਆ ਜੀ ਇਹ ਸੂਟ। ਬਾਜੂ ਤੇ ਵਰਕ ਆ ਜਾਣਾ। ਤੇ ਨਾਲ ਹੈਗਾ ਚਨੌਨ ਦਾ ਦੁਪੱਟਾ, ਪੂਰਾ 2.5 ਮੀਟਰ ਦਾ ਰਹੂਗਾ। ਪੱਲਿਆਂ ਤੇ ਦੇਖੋ ਪੂਰਾ ਹੈਵੀ ਵਰਕ ਹੈ, ਵਿੱਚ ਬੂਟੀ ਹੈ ਤੇ ਬਾਰਡਰ ਵੀ ਦੇਖੋ ਕਿੰਨਾ ਚੌੜਾ ਬਣਿਆ ਤੇ ਪ੍ਰੋਪਰ ਟਿਸ਼ੂ ਦੀ ਫਿਨਿਸ਼ਿੰਗ ਹੋਈ ਹੈ ਤੇ ਲੇਸ ਲਗਾ ਕੇ। ਫਰੋਜ਼ੀ ਕਲਰ ਦੇ ਵਿੱਚ ਸੂਟ ਹੈ ਜੀ। ਕਰੇਪ ਤੇ ਬਣਾਏ ਆ ਜੀ ਆਪਾਂ ਨੇ ਸੂਟ ਇਹ। ਇਹ ਦੇਖੋ ਕਿੰਨਾ ਪਿਆਰਾ ਸੂਟ ਹੈ ਫਰੋਜ਼ੀ ਕਲਰ ਦੇ ਵਿੱਚ, 4200 ਪ੍ਰਾਈਸ ਦੇ ਨਾਲ, 4200 ਪ੍ਰਾਈਸ ਹੈ। ਨੈਕਸਟ ਆ ਗਿਆ ਰੈੱਡ ਕਲਰ। ਰੈੱਡ ਕਲਰ ਦੇ ਵਿੱਚ ਸਾਰੇ ਤਰ੍ਹਾਂ ਦੇ ਆਪਾਂ ਤਿਆਰ ਕਰਵਾਏ ਆ। ਦੇਖੋ, ਫਰੋਜ਼ੀ, ਔਰੇਂਜ, ਰੈੱਡ, ਮਰੂਨ, ਮਜੰਟਾ, ਸਾਰੇ ਕਲਰ ਜਿਹੜੇ ਚੱਲਣ ਵਾਲੇ। ਪ੍ਰੋਪਰ ਰੈੱਡ ਕਲਰ ਹੈ, ਕੋਈ ਅੱਖਾਂ ਨੂੰ ਚੁੱਭਣ ਵਾਲਾ ਨਹੀਂ ਹੈਗਾ। ਜਿਹੜਾ ਅਸਲੀ ਟਮਾਟਰੀ ਰੰਗ ਹੁੰਦਾ, ਉਹ ਵਾਲਾ ਕਲਰ ਹੈ। ਵਿੱਚ ਦੇਖੋ ਬੂਟੀ ਹੈ। ਘੇਰੇ ਤੇ ਦੇਖੋ ਕਿੰਨਾ ਹੈਵੀ ਵਰਕ ਹੈ ਜੀ। ਘੇਰੇ ਤੇ ਬਹੁਤ ਸੋਹਣਾ ਡਿਫਰੈਂਟ ਜਿਹਾ ਵਰਕ ਹੈ ਤੇ ਬਾਜੂ ਤੇ ਵੀ ਹੈਵੀ ਵਰਕ ਹੈ। ਪੂਰੀਆਂ ਸੰਘਣੀ ਬਾਜੂ ਬਣੀਆਂ ਹੋਈਆਂ। ਕਰੇਪ ਦਾ ਸੂਟ ਤੇ ਨਾਲ ਚਨੌਨ ਦਾ ਦੁਪੱਟਾ। ਦੁਪੱਟੇ ਦੇ ਉਵੇਂ ਹੀ ਪੱਲੇ ਹੈਵੀ ਹੈ ਜੀ ਦੁਪੱਟੇ ਦੇ ਦੋਨੋਂ ਪਾਸੇ। ਵਿੱਚ ਬੂਟੀ ਹੈ ਸੰਘਣੀ ਤੇ ਬਾਰਡਰ ਵੀ ਬਣਿਆ ਪੱਲਿਆਂ ਤੇ। ਦੇਖੋ ਇਸ ਦਾ ਬਾਰਡਰ ਵੀ ਕਿੰਨਾ ਚੌੜਾ ਤੇ ਪ੍ਰੋਪਰ ਟਿਸ਼ੂ ਦੀ ਤੇ ਲੇਸ ਦੀ ਫਿਨਿਸ਼ਿੰਗ ਦੇ ਨਾਲ ਦੁਪੱਟਾ ਫੁੱਲ ਰੈਡੀ ਹੈ। ਕੁਝ ਵੀ ਕਰਾਉਣ ਦੀ ਲੋੜ ਨਹੀਂ ਜੀ, ਪ੍ਰੋਪਰ ਰੈਡੀ ਹੈ ਜੀ ਇਹ ਸੂਟ। ਤੁਸੀਂ ਬਰੀ ਚ ਲਗਾਉਣਾ ਸੂਟ ਫੁਲਕਾਰੀ ਵਾਲਾ, ਕਿਉਂਕਿ ਹਰ ਇੱਕ ਕੁੜੀਆਂ ਅੱਜ ਕੱਲ ਪੁਰਾਣੇ, ਆਪਾਂ ਹੁਣ ਜਿਵੇਂ ਤੀਆਂ ਬਹੁਤ ਜ਼ਿਆਦਾ ਮਨਾਉਣ ਲੱਗ ਗਏ ਹਰੇਕ ਜਗ੍ਹਾ, ਪੁਰਾਣਾ ਕਲਚਰ ਆਪਣਾ ਫੇਰ ਤੋਂ ਜ਼ਿਆਦਾ ਉਹ ਆਪਾਂ ਰਿਪਰੈਜ਼ੈਂਟ ਕਰਦੇ ਹਾਂ ਬੱਚਿਆਂ ਦੇ ਮੂਹਰੇ, ਤਾਂ ਉਸ ਦੇ ਲਈ ਬੈਸਟ ਸੂਟ ਹੈ ਜੀ। ਆਪਾਂ ਵਿਆਹ ਸ਼ਾਦੀ ਲਈ ਦੇਣ ਲੈਣ ਨੂੰ ਵੀ ਲੈਣਾ ਸੂਟ ਤਾਂ ਵੀ ਬਹੁਤ ਪਿਆਰਾ। ਤੇ ਇਹ ਤਾਂ ਮੈਂ ਤੁਹਾਨੂੰ ਡਾਰਕ ਕਲਰ 'ਚ ਦਿਖਾਏ ਆ ਸਾਰੇ ਸੂਟ, ਪ੍ਰਾਈਸ ਹੈਗਾ 4200। ਹੁਣ ਲਾਈਟ ਕਲਰ 'ਚ ਦਿਖਾਵਾਂਗੇ। ਕਈ ਵਾਰੀ ਮੰਮੀਆਂ ਨੇ ਵੀ ਪਾਣਾ ਹੁੰਦਾ ਜਾਂ ਫਿਰ ਕੁੜੀਆਂ ਨੇ ਲਾਈਟ ਕਲਰ ਪਾਣੇ ਹੁੰਦੇ ਆ। ਸਭ ਤੋਂ ਪਹਿਲਾਂ ਹੈਗਾ ਬੇਬੀ ਪਿੰਕ ਕਲਰ। ਇੱਥੇ ਤੋਂ ਤੁਸੀਂ ਸਕਰੀਨਸ਼ਾਟ ਲੈ ਲਿਓ, ਕਿਉਂਕਿ ਜਦੋਂ ਖੁੱਲਦਾ ਸੂਟ ਕਲਰ ਦਾ ਫਰਕ ਆ ਜਾਂਦਾ ਹੈ। ਇਹ ਦੇਖੋ, ਲਾਈਟ ਬੇਬੀ ਪਿੰਕ ਕਲਰ ਹੈ ਜੀ, ਲਾਈਟ ਬੇਬੀ ਪਿੰਕ ਕਲਰ ਹੈ। ਹੁਣ ਇਹ ਪੂਰਾ ਖੋਲ ਕੇ ਦਿਖਾ ਦਿੰਦੀ ਹਾਂ ਮੈਂ ਤੁਹਾਨੂੰ। ਕਰੇਪ ਦਾ ਹੀ ਸੂਟ ਹੈ। ਕਿੰਨਾ ਪਿਆਰਾ ਕਰੇਪ ਦਾ ਸੂਟ।
ਦੇਖੋ, ਪੂਰਾ ਹੈਵੀ ਵਰਕ ਹੈ ਸ਼ਰਟ ਤੇ। ਪੂਰੇ ਹੈਵੀ ਉਹਦੇ ਨਾਲ, ਤੇ ਬਾਜੂ ਤੇ ਵੀ ਵਰਕ ਹੈ। ਜਿਹੜਾ ਇਹ ਸੂਟ ਹੈ ਜੀ, ਇਹਦੀ ਬਾਟਮ ਤੇ ਵੀ ਵਰਕ ਹੈ ਜੀ। ਇਹ ਦੇਖੋ, ਬਾਕੀ ਸੂਟਾਂ ਤੇ ਕੀ ਪਤਾ ਮੈਂ ਧਿਆਨ ਨਾ ਦਿੱਤਾ ਹੋਵੇ, ਬਾਟਮ ਤੇ ਇਹ ਲਾਈਟ ਕਲਰ ਹੈ, ਵਿੱਚ ਨੂੰ ਦਿਖਿਆ ਆਪਾਂ ਨੂੰ। ਇਹ ਬਾਟਮ ਤੇ ਸਟ੍ਰੇਟ ਲੁੱਕ ਦੇ ਵਿੱਚ ਬਣਨੀ ਹੈ। ਇਹ ਬਾਟਮ ਤੇ ਵਰਕ ਹੈ ਨਾਲ। ਬਹੁਤ ਪਿਆਰਾ ਬੇਬੀ ਪਿੰਕ ਕਲਰ ਹੈ। ਬਾਟਮ ਤੇ ਤੁਹਾਡੀ ਚੋਇਸ ਹੈ, ਜੇ ਤੁਸੀਂ ਰੱਖਣਾ ਨਹੀਂ ਰੱਖਣਾ, ਉਹ ਤੁਹਾਡੀ ਚੋਇਸ ਹੈ ਜੀ। ਵਿੱਚ ਨਾਲ ਚਨੌਨ ਦਾ ਹੀ ਦੁਪੱਟਾ ਤੇ ਪੱਲਿਆਂ ਤੇ ਉਵੇਂ ਹੀ ਹੈਵੀ ਵਰਕ ਪੱਲਿਆਂ ਤੇ ਹੈ, ਵਿੱਚ ਬੂਟੀ ਹੈ ਤੇ ਚੌੜਾ ਬਾਰਡਰ ਵੀ ਬਣਿਆ ਪ੍ਰੋਪਰ ਟਿਸ਼ੂ ਦੀ ਫਿਨਿਸ਼ਿੰਗ ਦੇ ਨਾਲ, ਬਰੀਕ ਲੇਸ ਦੀ ਫਿਨਿਸ਼ਿੰਗ ਦੇ ਨਾਲ ਇਹ ਲੁੱਕ ਆ ਜਾਣੀ। ਪੂਰਾ 2.5 ਮੀਟਰ ਦਾ ਦੁਪੱਟਾ ਰਹੂਗਾ ਨਾਲ। ਇਹਦਾ ਵੀ ਕਲਰ ਬਹੁਤ ਜ਼ਿਆਦਾ ਸੋਹਣਾ ਹੈ। ਜੇ ਗਰਮੀ ਦਾ ਫੰਕਸ਼ਨ ਹੋਵੇ ਚਾਹੇ ਸਰਦੀ ਦਾ, ਦੋਨੋਂ ਮੌਸਮ 'ਚ ਆਪਾਂ ਇਹ ਵੀਅਰ ਕਰ ਸਕਦੇ ਹਾਂ। ਦੇਖੋ ਕਿੰਨਾ ਪਿਆਰਾ ਸੂਟ, 4200 ਪ੍ਰਾਈਸ ਦੇ ਨਾਲ, 4200 ਪ੍ਰਾਈਸ ਹੈ ਜੀ, 4200 ਪ੍ਰਾਈਸ। ਬੇਬੀ ਪਿੰਕ ਕਲਰ ਹੈ, ਲੁੱਕ ਬਹੁਤ ਪਿਆਰੀ ਹੈ ਜੀ ਇਹ ਵਾਲੇ ਸੂਟ ਦੀ। ਨੈਕਸਟ ਆ ਗਿਆ ਲਾਈਟ ਪਰਪਲ ਕਲਰ ਹੈ ਜੀ, ਲਾਈਟ ਪਰਪਲ। ਇਹ ਥੋੜਾ ਮੰਮੀਆਂ ਦੇ ਸਟਾਈਲ ਦਾ ਜਿਵੇਂ ਦਿਖਾ ਰਹੀ ਹਾਂ ਮੈਂ ਸੂਟ, ਥੋੜੀ ਏਜ ਦੇ ਅਕੋਰਡਿੰਗ ਆਪਾਂ ਸੋਚ ਕੇ ਲੈਣਾ ਹੁੰਦਾ। ਬੜਾ ਸੋਹਣਾ ਲਾਈਟ ਜਿਹਾ ਪਰਪਲ ਕਲਰ ਹੈ, ਜਿਨ੍ਹਾਂ ਨੂੰ ਜ਼ਿਆਦਾ ਭੜਕਵੇਂ ਰੰਗ ਨਹੀਂ ਪਸੰਦ। ਇਹ ਕਰੇਪ ਦਾ ਸੂਟ, ਵਿੱਚ ਹਲਕੀ ਹਲਕੀ ਬੂਟੀ ਹੈ। ਘੇਰੇ ਤੇ ਵੀ ਦੇਖੋ ਕਿੰਨੇ ਸੋਬਰ ਕਲਰ ਲਗਾਏ ਆ, ਘੇਰੇ ਤੇ ਵੀ ਬਹੁਤ ਪਿਆਰੇ ਸੋਬਰ ਕਲਰ ਹੈ। ਬਾਜੂ ਤੇ ਵੀ ਵਰਕ ਹੈ। ਇਹ ਸੂਟ ਦੇ ਵੀ ਬਾਟਮ ਤੇ ਵਰਕ ਹੈਗਾ ਨਾਲ, ਇਹਦੇ ਬਾਟਮ ਤੇ ਵੀ ਵਰਕ ਹੈ ਨਾਲ। ਪਰਪਲ ਕਲਰ ਦੇ ਵਿੱਚ ਹੈ ਜੀ, ਬਹੁਤ ਸੋਹਣਾ ਜਿਹਾ ਰੰਗ ਹੈ ਇਹ ਵਾਲੇ ਸੂਟ ਦਾ ਵੀ। ਇਹ ਲੁੱਕ ਆ ਜਾਣੀ ਹੈ ਸੂਟ ਦੀ ਪਰਪਲ ਕਲਰ ਦੇ ਵਿੱਚ ਤੇ ਨਾਲ ਚਨੌਨ ਦਾ ਹੀ ਦੁਪੱਟਾ। ਉਵੇਂ ਹੀ ਦੁਪੱਟੇ ਦੇ ਪੱਲੇ ਹੈਵੀ ਹੈ ਜੀ ਦੁਪੱਟੇ ਦੇ, ਜਿਵੇਂ ਸ਼ਰਟ ਦੇ ਪੱਲੇ ਹੈ ਉਵੇਂ ਹੀ ਹੈਵੀ ਪੱਲੇ ਹੈ, ਵਿੱਚ ਬੂਟੀ ਹੈ। ਇਹ ਦੇਖੋ, ਬਹੁਤ ਪਿਆਰਾ ਬਾਰਡਰ ਵੀ ਬਣਿਆ ਪ੍ਰੋਪਰ ਟਿਸ਼ੂ ਦੀ ਫਿਨਿਸ਼ਿੰਗ ਲੇਸ ਦੇ ਨਾਲ। ਬਹੁਤ ਪਿਆਰਾ ਦੇਖੋ ਸਰਦਾਰੀ ਸੂਟ। ਇਹ ਲੁੱਕ ਆ ਜਾਣੀ। 4200 ਪ੍ਰਾਈਸ ਹੈ ਜੀ, 4200 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ ਆਪਣਾ। ਤੇ ਨੈਕਸਟ ਕਲਰ ਆ ਗਿਆ, ਬੜਾ ਸੋਹਣਾ ਅੰਗੂਰੀ ਰੰਗ ਹੈ ਜੀ, ਲਾਈਟ ਜਿਹਾ ਗ੍ਰੀਨ, ਅੰਗੂਰੀ ਰੰਗ ਹੈ, ਲਾਈਟ ਗ੍ਰੀਨ ਕਲਰ, ਸੋਬਰ ਜਿਹੇ ਕਲਰ ਹੈ, ਬੜੇ ਸੋਹਣੇ ਸੋਹਣੇ।
ਕਰੇਪ ਦਾ ਸੂਟ, ਪੂਰੇ 5 ਮੀਟਰ ਦੀ ਕੱਟ ਰਹੂਗੀ ਸੂਟ ਦੀ। ਇਹ ਦੇਖੋ ਕਿੰਨਾ ਪਿਆਰਾ, ਵਿੱਚ ਸ਼ਰਟ ਦੇ ਸਾਰੀ ਦੇ ਵਿੱਚ ਬੂਟੀ ਹੈ। ਬੂਟੀ ਵੀ ਪੂਰੀ ਸੰਘਣੀ ਬੂਟੀ ਹੈ। ਘੇਰੇ ਤੇ ਦੇਖੋ ਕਿੰਨਾ ਸੋਹਣਾ ਵਰਕ ਹੈ। ਬੜਾ ਪਿਆਰਾ ਸੋਬਰ ਸੂਟ ਬਣਿਆ ਤੇ ਪ੍ਰੋਪਰ ਫਿਨਿਸ਼ਿੰਗ ਦੇ ਨਾਲ ਬਣਿਆ ਹੋਇਆ। ਦੇਖੋ ਇਹ ਬਾਜੂ ਤੇ ਵਰਕ ਆ ਜਾਣਾ ਤੇ ਬਾਟਮ ਤੇ ਵੀ ਵਰਕ ਹੈ ਜੀ ਨਾਲ। ਇਹ ਦੇਖੋ, ਬਾਟਮ ਤੇ ਬੜਾ ਪਿਆਰਾ ਵਰਕ ਹੈ। ਇਹ ਸਲਵਾਰ ਤੇ ਵਰਕ ਆ ਜਾਣਾ। ਲਾਈਟ ਗ੍ਰੀਨ ਕਲਰ, ਅੰਗੂਰੀ ਰੰਗ ਹੈ ਸੂਟ ਦਾ ਤੇ ਨਾਲ ਚਿਨੌਨ ਦਾ ਹੀ ਦੁਪੱਟਾ। ਦੁਪੱਟਾ ਪੂਰਾ 2.5 ਮੀਟਰ ਦਾ ਰਹੂਗਾ। ਪੱਲਿਆਂ ਤੇ ਦੇਖ ਸਕਦੇ ਹੋ ਤੁਸੀਂ, ਪ੍ਰੋਪਰ ਹੈਵੀ ਵਰਕ ਪੱਲਿਆਂ ਤੇ ਹੈ, ਵਿੱਚ ਬੂਟੀ ਹੈ ਤੇ ਬਾਰਡਰ ਦੇਖੋ ਕਿੰਨਾ ਪਿਆਰਾ ਬਣਿਆ ਤੇ ਪ੍ਰੋਪਰ ਟਿਸ਼ੂ ਦੀ ਤੇ ਲੇਸ ਦੀ ਫਿਨਿਸ਼ਿੰਗ ਹੈ ਦੁਪੱਟੇ ਦੀ। ਇਹ ਲੁੱਕ ਆ ਜਾਣੀ, ਪੂਰਾ ਸਰਦਾਰੀ ਦੁਪੱਟਾ ਖੁੱਲਾ, ਇਹ ਲੁੱਕ ਦੇ ਵਿੱਚ ਸੂਟ। 4200 ਪ੍ਰਾਈਸ ਹੈ ਜੀ, 4200 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ ਪੀਚ ਕਲਰ। ਪੀਚ ਕਲਰ ਹੈ, ਇਹ ਮੈਂ ਪੂਰਾ ਖੋਲ ਕੇ ਦਿਖਾਨੀ ਹੈ। ਸਾਰੇ ਕਰੇਪ ਤੇ ਸੂਟ ਬਣੇ ਆ। ਪੀਚ ਕਲਰ ਦੇ ਵਿੱਚ, ਵਿੱਚ ਬੂਟੀ ਹੈ। ਘੇਰਾ ਬੜਾ ਸੋਹਣਾ ਬਣਿਆ, ਪੂਰਾ ਹੈਵੀ ਘੇਰਾ। ਇਹ ਬਾਜੂ ਤੇ ਆ ਜਾਣਾ ਵਰਕ, ਇਹ ਬਾਜੂ ਤੇ ਆ ਗਿਆ ਵਰਕ। ਚਿਨੌਨ ਦਾ ਦੁਪੱਟਾ। ਦੁਪੱਟੇ ਦੇ ਉਵੇਂ ਪੱਲੇ ਹੈਵੀ ਹੈ ਜੀ ਦੁਪੱਟੇ ਦੇ, ਪੂਰਾ ਹੈਵੀ ਦੁਪੱਟਾ ਬਣਿਆ, ਵਿੱਚ ਸੰਘਣੀ ਬੂਟੀ ਹੈ ਦੁਪੱਟੇ ਦੇ ਤੇ ਬਾਰਡਰ ਪੂਰਾ ਚੌੜਾ ਬਾਰਡਰ ਬਣਿਆ ਤੇ ਪ੍ਰੋਪਰ ਟਿਸ਼ੂ ਦੀ ਫਿਨਿਸ਼ਿੰਗ ਦੇ ਨਾਲ, ਗੋਟੇ ਦੀ ਫਿਨਿਸ਼ਿੰਗ ਦੇ ਨਾਲ ਪੂਰਾ ਸੂਟ ਰੈਡੀ ਹੈ ਜੀ। ਇਹ ਦੇਖੋ ਕਿੰਨੀ ਪਿਆਰੀ ਲੁੱਕ ਦੇ ਵਿੱਚ ਇਹ ਲੁੱਕ ਆ ਜਾਣੀ ਸੂਟ। 4200 ਪ੍ਰਾਈਸ ਹੈ ਜੀ, 4200 ਪ੍ਰਾਈਸ ਦੇ ਨਾਲ। ਅੱਜ ਮੈਂ ਤੁਹਾਨੂੰ ਕਰੇਪ ਦੇ ਸੂਟ ਦਿਖਾਏ ਆ, ਹੈਂਡ ਵਰਕ ਦੇ ਵਿੱਚ, ਫੁਲਕਾਰੀ ਡਿਜ਼ਾਈਨ ਦੇ ਵਿੱਚ, ਚਿਨੌਨ ਦੇ ਦੁਪੱਟਿਆਂ ਦੇ ਨਾਲ। ਪ੍ਰਾਈਸ ਸਾਰੇ ਸੂਟਾਂ ਦਾ 4200 ਹੈ ਜੀ, ਕੋਰੀਅਰ ਚਾਰਜਿਸ ਅਲੱਗ ਤੋਂ ਹੋਣਗੇ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.